ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਨਕੋਦਰ ਸ਼ਹਿਰ ਦੇ ਵਿੱਚ ਸ਼੍ਰੀ ਪਵਨ ਕੁਮਾਰ ਟੀਨੂ ਜੀ ਦੇ ਹੱਕ ਵਿੱਚ ਰੋਡ ਸ਼ੋਅ ਕੱਢਿਆ ਗਿਆ। ਇਸ ਰੋਡ ਸ਼ੋਅ ਦੇ ਵਿੱਚ ਜਿਹੜੇ ਆਪਣੇ ਵੋਟਰ ਸਪੋਰਟਰ ਆ, ਵਲੰਟੀਅਰ ਸਾਹਿਬਾਨ ਆ, ਅਹੁਦੇਦਾਰ ਸਾਹਿਬਾਨ ਆ, ਸਾਰੀ ਪਬਲਿਕ ਨੇ ਬਹੁਤ ਵੱਧ ਚੜ੍ਹ ਕੇ ਖੁਸ਼ੀ ਨਾਲ ਹਿੱਸਾ ਲਿਆ। ਕਿਸੇ ਨੂੰ ਵੀ ਕਿਸੇ ਤਰ੍ਹਾਂ ਨਾਲ ਕੋਈ ਮਜਬੂਰ ਨਹੀਂ ਸੀ ਕੀਤਾ ਗਿਆ। ਆਪਣੀ ਖੁਸ਼ੀ ਨਾਲ ਸਭ ਲੋਕ ਚੱਲ ਕੇ ਆਏ। ਇੰਨੀ ਗਰਮੀ ਦੇ ਵਿੱਚ ਆਪਣੇ ਮਹਿਬੂਬ ਨੇਤਾ ਨੂੰ ਦੇਖਣ ਵਾਸਤੇ, ਮਿਲਣ ਵਾਸਤੇ ਲੋਕ ਲੰਬੀਆਂ ਕਤਾਰਾਂ ਦੇ ਵਿੱਚ, ਲੰਮੇ ਇਕੱਠ ਦੇ ਵਿੱਚ ਖੜ੍ਹੇ ਰਹੇ ਆ, ਬਹੁਤ ਵੱਡੇ ਇਕੱਠ ਵਿੱਚ। ਸੋ ਮੈਂ ਬਲਾਕ ਪ੍ਰਧਾਨ ਹੋਣ ਦੇ ਨਾਤੇ ਸਾਰੇ ਵਲੰਟੀਅਰ ਸਾਹਿਬਾਨ, ਵੋਟਰ ਸਪੋਰਟਰ, ਜਿੰਨੇ ਵੀ ਸ਼ਹਿਰ ਵਾਸੀ ਆ, ਪਿੰਡਾਂ 'ਚੋਂ, ਹਲਕੇ 'ਚੋਂ ਲੋਕ ਚੱਲ ਕੇ ਆਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਇੱਕ ਵਾਰ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਵਿਸ਼ਵ
ਹਾਂਜੀ, ਸਾਡੇ ਨਾਲ ਬੋਬੀ ਸ਼ਰਮਾ ਜੀ। ਹਾਂਜੀ, ਕੀ ਕਹਿਣਾ ਚਾਹੋਗੇ?
ਧੰਨ ਪਹਿਲਾਂ ਤਾਂ ਧੰਨਵਾਦ ਜੀ ਵਿਸ਼ਵ ਭਾਰਤ ਟੀਵੀ ਤੇ ਬਾਈ Live News ਦਾ। ਮੈਂ ਇਹੀ ਕਹਿਣਾ ਚਾਹੁੰਦਾ ਜੀ, ਜਿਹੜਾ ਨਾ ਸਾਡੀ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਕੰਪੇਨ ਚੱਲਦੀ ਨੂੰ, ਸਾਡੀ ਮੈਡਮ ਇੰਦਰਜੀਤ ਕੌਰ ਮਾਨ ਦਾ ਘਰ ਘਰ, ਡੋਰ ਟੂ ਡੋਰ ਲੋਕਾਂ ਨਾਲ ਸੰਪਰਕ ਸਾਧ ਕੇ ਉਹਦੀ ਮਿਹਨਤ ਦਾ ਨਤੀਜਾ ਕਿ ਅੱਜ ਅਸੀਂ ਇੰਨਾ ਵੱਡਾ ਇਕੱਠ ਇੱਥੇ ਕਰਕੇ ਸੀਐਮ ਸਾਹਿਬ ਦਾ ਇੱਥੇ welcome ਕੀਤਾ। ਔਰ ਸੀਐਮ ਸਾਹਿਬ ਨੇ ਇੱਥੇ ਆ ਕੇ ਨਾ ਜਿਹੜੀ ਇੱਕ ਆਖਰੀ ਕਿੱਲ ਸੀ ਇਹਨਾਂ ਰਵਾਇਤੀ ਪਾਰਟੀਆਂ ਦੇ, ਉਹਦੇ ਵਿੱਚ ਗੱਡ ਦਿੱਤੀ ਆ, ਜਿਹਨਾਂ ਸਾਡੀ ਜਿੱਤ ਸੌ ਪਰਸੈਂਟ ਯਕੀਨੀ ਹੈ ਜੀ। ਸੀਐਮ ਸਾਹਿਬ ਦਾ ਬਹੁਤ ਧੰਨਵਾਦ, ਸਾਡੇ ਸ਼ਹਿਰ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਮੈਂ ਜਗਰੂਪ ਸਿੰਘ ਸ੍ਰੀ, ਕੋਆਰਡੀਨੇਟਰ ਹਲਕਾ ਨਕੋਦਰ ਲੀਗਲ ਵਿੰਗ। ਅੱਜ ਜੋ ਰੋਡ ਸ਼ੋਅ ਨਕੋਦਰ ਦੇ ਵਿੱਚ ਹੋਇਆ, ਇੱਕ ਬਹੁਤ ਹੀ ਜਿਹੜਾ ਕਿ ਨਕੋਦਰ ਸ਼ਹਿਰ ਦੇ ਲਈ ਇੱਕ ਭਰਵਾਂ ਹੁੰਗਾਰਾ ਨਕੋਦਰ ਸ਼ਹਿਰ ਨੇ ਦਿੱਤਾ ਉਸ ਰੋਡ ਸ਼ੋਅ ਨੂੰ ਲਈ। ਅਸੀਂ ਸਾਰਿਆਂ ਦਾ, ਜੋ ਪਿੰਡਾਂ ਤੋਂ, ਸ਼ਹਿਰ ਤੋਂ ਜਿੰਨੇ ਵੀ ਆਏ ਆਮ ਪਾਰਟੀ ਦੇ ਵਰਕਰ ਅਤੇ ਵੋਟਰ, ਉਹਨਾਂ ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹ ਇਸ ਰੋਡ ਸ਼ੋਅ ਨੂੰ ਸਕਸੈਸ ਬਣਾਉਣ ਲਈ ਉਹਨਾਂ ਨੇ ਆਪਣਾ ਯੋਗਦਾਨ ਪਾਇਆ। ਅਸੀਂ ਭਗਵੰਤ ਸਿੰਘ ਮਾਨ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਸਾਡੀ ਇਸ ਗੁਰੂ ਗੁਰੂਆਂ ਪੀਰਾਂ ਦੀ, ਫਕੀਰਾਂ ਦੀ ਧਰਤੀ 'ਤੇ ਆਏ, ਆ ਕੇ ਉਹਨਾਂ ਨੇ ਇੱਕ ਸੰਦੇਸ਼ ਦਿੱਤਾ ਕਿ ਬਸ ਬਾਕੀ ਸਾਰੀਆਂ ਪਾਰਟੀਆਂ ਦਾ ਹੁਣ ਅੰਤ ਹੈ, ਜੋ ਆਉਣ ਵਾਲਾ ਟਾਈਮ ਹੈ ਉਹ ਸਿਰਫ ਤੇ ਸਿਰਫ Aam aadmi party ਦਾ ਹੈ। ਇਸ ਦੇ ਨਾਲ ਹੀ ਮੈਂ ਆਇਆ ਹੋਇਆ ਸਾਰੀਆਂ ਵੋਟਰਾਂ ਦਾ, ਸਪੋਰਟਰਾਂ ਦਾ ਮੈਂ ਧੰਨਵਾਦ ਕਰਦਾ ਹਾਂ। ਧੰਨਵਾਦ।